ਧੰਨਵਾਦ ਸਾਰੇ ਮੀਡੀਆ ਦਾ। ਵੱਡਾ ਇੱਕ ਵਿਸ਼ਾ ਹਮੇਸ਼ਾ ਰਹਿੰਦਾ ਹੈ ਕਿ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ, ਕਸਬਿਆਂ ਨੂੰ ਜਾਣ ਵਾਲੀਆਂ ਸੜਕਾਂ, ਲਿੰਕ ਰੋਡਸ, ਅਠਾਰਾਂ ਫੁੱਟੀਆਂ, ਬਾਈ ਫੁੱਟੀਆਂ, ਪੱਚੀ ਫੁੱਟੀਆਂ ਜਾਂ ਲਿੰਕ ਰੋਡਸ, ਹਮੇਸ਼ਾ ਹੀ ਹਰੇਕ ਸਰਕਾਰ 'ਚ ਹੀ ਮੁੱਦਾ ਰਿਹਾ ਹੈ। ਸੋ ਅਸੀਂ ਅੱਜ ਇਸ ਵਿਸ਼ੇ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਪਹਿਲਾਂ ਅਸੀਂ ਉੱਨੀ ਹਜ਼ਾਰ ਤਿੰਨ ਸੌ ਤਿਹੱਤਰ, ਇੱਕ ਨੌਂ ਤਿੰਨ ਸੱਤ ਤਿੰਨ ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਦੀਆਂ, ਉਹਨਾਂ ਵਾਸਤੇ ਚਾਰ ਹਜ਼ਾਰ ਬਾਨਵੇਂ ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਸੀਗਾ, ਜੋ ਕੁਝ ਚੱਲ ਰਿਹਾ ਹੁਣ ਇਸ ਵਕਤ। ਤੁਹਾਡੇ ਕੋਲੇ ਵੀਡੀਓਜ਼ ਵੀ ਆਉਂਦੀਆਂ ਹੋਣੀਆਂ ਸੜਕਾਂ ਬਣਦਿਆਂ ਦੀਆਂ। ਤੇ ਹੁਣ ਇਹਦੇ ਵਿੱਚ ਐਡ ਕਰਕੇ ਅਸੀਂ ਟੋਟਲ ਚੁਤਾਲੀ ਹਜ਼ਾਰ ਨੌਂ ਸੌ ਵੀਹ ਕਿਲੋਮੀਟਰ, ਚੁਤਾਲੀ ਹਜ਼ਾਰ ਨੌਂ ਸੌ ਵੀਹ ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਹਾਂ। ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ, ਪਹਿਲਾਂ ਵਾਲੀਆਂ ਉਨੀ ਤੇ ਹੋ ਗਏ, ਉਹਦੇ ਵਿੱਚ ਹੁਣ ਐਡ ਕਰਨ ਲੱਗੇ ਚੁਤਾਲੀ ਹਜ਼ਾਰ ਹੋ ਜਾਊਗਾ। ਪੀਡਬਲਯੂਡੀ ਦੀਆਂ ਹੈਗੀਆਂ ਨੇ ਜੀ, ਜਿਹਨੂੰ ਪਲਾਨ ਰੋਡਸ ਕਹਿੰਦੇ ਆ ਆਪਾਂ, ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ, ਕੋਈ ਬਾਰਾਂ ਫੁੱਟੀ ਹੈ, ਕੋਈ ਅਠਾਰਾਂ ਫੁੱਟੀ ਹੈ, ਅਠਾਈ ਸੌ ਉਨੱਤੀ ਕਿਲੋਮੀਟਰ। ਰੂਰਲ ਲਿੰਕ ਰੋਡਸ ਅਠਾਰਾਂ ਹਜ਼ਾਰ ਪੰਜ ਸੌ ਪੰਤਾਲੀ, ਇਹ ਪੀਡਬਲਯੂਡੀ ਕਰ ਰਿਹਾ ਜੀ। ਮੰਡੀ ਬੋਰਡ, ਪੰਜਾਬ ਮੰਡੀ ਬੋਰਡ ਜਿਹੜਾ ਬਾਈ ਹਜ਼ਾਰ ਦੋ ਸੌ ਇਕਾਨਵੇਂ ਕਿਲੋਮੀਟਰ। ਤੇ ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕੌਂਸਲਸ, ਨਗਰ ਪੰਚਾਇਤਾਂ, ਅਰਬਨ ਰੋਡਸ ਜਿਹੜੀਆਂ ਨੇ ਉਹ ਬਾਰਾਂ ਸੌ ਪਚਵੰਜਾ ਕਿਲੋਮੀਟਰ। ਇਹ ਪਾ ਕੇ ਟੋਟਲ ਚੁਤਾਲੀ ਹਜ਼ਾਰ ਨੌਂ ਸੌ ਵੀਹ ਕਿਲੋਮੀਟਰ ਜਿਹੜਾ ਸੋਲਾਂ ਹਜ਼ਾਰ ਦੋ ਸੌ ਨੌਂ ਕਰੋੜ ਰੁਪਏ ਸੜਕਾਂ ਤੇ, ਕੁਆਲਿਟੀ ਸੜਕਾਂ ਤੇ ਲੱਗ ਰਿਹਾ।
ਮੈਂ ਪੰਜਾਬ ਦੇ ਸਾਰੇ ਸੜਕਾਂ ਦੇ ਠੇਕੇਦਾਰਾਂ ਨੂੰ ਟੈਗੋਰ ਥੀਏਟਰ ਦੇ ਵਿੱਚ ਬੁਲਾਇਆ ਸੀਗਾ, ਕਿਉਂਕਿ ਉਹਨਾਂ ਨੂੰ ਹੀ ਮਿਲਣੇ ਟੈਂਡਰ, ਜਿੰਨੇ ਵੀ ਪੰਜਾਬ ਦੇ ਹੈਗੇ ਨੇ ਟੈਂਡਰ ਉਹਨਾਂ 'ਚੋਂ ਹੀ ਮਿਲਣੇ ਆ ਕਿਸੇ ਨਾ ਕਿਸੇ ਨੂੰ। ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਪਹਿਲਾਂ ਤਾਂ ਟੈਂਡਰ ਵੇਲੇ ਕਮਿਸ਼ਨ ਸ਼ੁਰੂ ਹੋ ਜਾਂਦਾ ਨਾ, ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਤੁਹਾਨੂੰ ਜਦੋਂ ਸੜਕ ਬਣਾਓਗੇ, ਕੋਈ ਤੁਹਾਡੇ ਕੋਲੇ ਪੀ ਡਬਲਿਊ ਡੀ ਦਾ, ਮੰਡੀ ਬੋਰਡ ਦਾ ਜਾਂ ਕੋਈ ਅਫਸਰ, ਕੋਈ ਇੱਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ। ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਸਮਝੌਤਾ ਨਾ ਕਰਿਓ। ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਸੜਕਾਂ ਬਣਨ ਲੱਗੀਆਂ ਤਾਂ ਅਸੀਂ ਇੱਕ ਫਲਾਈਂਗ ਸਕੁਐਡ ਬਣਾਇਆ, ਸੀਐਮ ਫਲਾਈਂਗ ਸਕੁਐਡ। ਉਹ ਜਾ ਕੇ ਚੈੱਕ ਕਰਦੇ ਕਿ ਕੁਆਲਿਟੀ ਇਹਦੀ ਜਿਹੜੀ ਜੋ ਸੜਕ ਬਣ ਰਹੀ ਹੈ ਉਹਦੇ ਵਿੱਚ ਪ੍ਰੋਪਰ ਮਾਤਰਾ 'ਚ ਲੁੱਕ, ਬਜਰੀ, ਜੋ ਵੀ ਮਟੀਰੀਅਲ ਪੈਂਦਾ ਉਹ ਹੈਗਾ ਜਾਂ ਨਹੀਂ। ਪਿਛਲੇ ਦਿਨੀ ਮੀਡੀਆ ਦੇ ਵਿੱਚ ਖਬਰ ਵੀ ਆਈ ਸੀ ਕਿ ਅਸੀਂ ਇੱਕ ਠੇਕੇਦਾਰ ਦਾ ਟੈਂਡਰ ਵੀ ਕੈਂਸਲ ਕਰਤਾ ਤੇ ਉੱਥੇ ਅਧਿਕਾਰੀਆਂ ਨੂੰ ਵੀ ਸਸਪੈਂਡ ਕਰਤਾ, ਪ੍ਰੋਪਰ ਕੁਆਲਿਟੀ 'ਚ ਨਿਕਲਿਆ ਨਹੀਂ ਹੈਗਾ ਮਟੀਰੀਅਲ ਉਹ। ਤਾਂ ਅੱਜ ਮੈਂ ਤੁਹਾਡੇ ਜ਼ਰੀਏ ਫੇਰ ਬੇਨਤੀ ਕਰਨੀ ਚਾਹੁੰਦਾ ਕਿ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਦਾ ਚੱਲ ਰਿਹਾ, ਪਵਿੱਤਰ ਸਾਲ ਚੱਲ ਰਿਹਾ, ਕਿਰਪਾ ਕਰਕੇ ਜਿੰਨਾ ਕੁ ਵੀ ਤੁਹਾਡਾ ਦਸਵੰਧ ਹੈ ਤੁਹਾਨੂੰ ਮਿਲ ਜੂਗਾ, ਪਰ ਘੱਟੋ ਘੱਟ ਕੁਆਲਿਟੀ ਦੇ ਵਿੱਚ ਕੋਈ ਹੇਰ ਫੇਰ ਜਾਂ ਕੋਈ ਉੱਪਰ ਨੀਚੇ ਨਾ ਕਰਿਓ। ਮੈਂ ਨਹੀਂ ਚਾਹੁੰਦਾ ਕਿਸੇ ਦੀ ਨੌਕਰੀ ਚਲੀ ਜਾਵੇ, ਮੈਂ ਨਹੀਂ ਚਾਹੁੰਦਾ ਕਿਸੇ ਦਾ ਕੋਈ ਸਾਰੀ ਉਮਰ ਵਾਸਤੇ ਟੈਂਡਰ ਹੀ ਨਾ ਮਿਲਣ ਉਹਨੂੰ, ਬਲੈਕ ਲਿਸਟਡ ਹੋ ਜੇ ਉਹ। ਤਾਂ ਕਰਕੇ ਅਸੀਂ ਇਹ ਲੋਕਾਂ ਦਾ ਪੈਸਾ ਹੈ ਤੇ ਜੇ ਲੋਕਾਂ ਦੇ ਆ ਸੜਕਾਂ ਤੇ ਲੋਕਾਂ ਦੇ ਕੰਮਾਂ ਤੇ ਲੱਗ ਜੇ ਤਾਂ ਇਹ ਤੋਂ ਵੱਡੀ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ। ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਸਰਪੰਚ ਸਾਹਿਬਾਨ ਮਤਾ ਪਾ ਕੇ ਦੇਣਗੇ। ਜੇ ਦੋ ਪਿੰਡਾਂ ਨੂੰ ਸੜਕ ਜਾਂਦੀ ਹੈ, ਦੋਨੇ ਪਿੰਡਾਂ ਦੀਆਂ ਪੰਚਾਇਤਾਂ ਮਤਾ ਪਾ ਕੇ ਦੇਣਗੀਆਂ ਕਿ ਅਸੀਂ ਸੈਟੀਸਫਾਈਡ ਹਾਂ ਇਸ ਸੜਕ ਦੇ ਮਟੀਰੀਅਲ ਤੋਂ, ਫਿਰ ਅਸੀਂ ਪੈਸੇ ਰਿਲੀਜ਼ ਕਰਾਂਗੇ ਉਹਨਾਂ ਨੂੰ। ਤੇ ਜਿੰਨੇ ਵੀ ਹੁਣ ਤੱਕ ਆਏ ਨੇ ਮਤੇ, ਮੈਂ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਜਾਂ ਜਿੰਨੇ ਵੀ ਮੈਂਬਰ ਸਾਹਿਬਾਨ ਜਾਂ ਐਨ ਜੀ ਓ ਵਾਲੇ, ਸਮਾਜਿਕ ਜਿੰਨੇ ਵੀ ਲੋਕ ਨੇ, ਕਿਰਪਾ ਕਰਕੇ ਜਿੱਥੇ ਸੜਕ ਬਣ ਰਹੀ ਹੈ, ਕੋਈ ਖਾਲਾ ਬਣ ਰਿਹਾ ਜਾਂ ਕੋਈ ਸਰਕਾਰੀ ਕੰਮ ਚੱਲ ਰਿਹਾ ਜਾਂ ਕੋਈ ਸਕੂਲ ਦੇ ਕਮਰੇ ਪੈ ਰਹੇ, ਲਾਇਬ੍ਰੇਰੀ ਬਣ ਰਹੀ ਹੈ ਕਿਤੇ, ਤਾਂ ਉੱਥੇ ਜਾ ਕੇ ਪਲੀਜ਼ ਕੁਆਲਿਟੀ ਜ਼ਰੂਰ ਚੈੱਕ ਕਰਿਓ। ਕ੍ਰਿਟਿਸਿਜ਼ਮ ਵਾਸਤੇ ਨਾ ਕਰਿਓ, ਕੁਆਲਿਟੀ ਚੈੱਕ ਕਰਕੇ ਦੱਸ ਦਿਓ ਕਿ ਸਾਨੂੰ ਲੱਗਦਾ ਨਹੀਂ ਕਿ ਕੁਆਲਿਟੀ ਜਿਹੜੀ ਹੈ ਇਹ ਠੀਕ ਹੈ, ਤਾਂ ਅਸੀਂ ਇਮੀਡੀਏਟਲੀ ਐਕਸ਼ਨ ਲਵਾਂਗੇ। ਕੱਲ੍ਹ ਇੱਕ ਖਾਲਾ ਬਣ ਰਿਹਾ ਸੀਗਾ, ਸਾਨੂੰ ਪਤਾ ਲੱਗਿਆ ਵੀ ਉਹ ਬਿਨਾਂ ਮਸਾਲੇ ਤੋਂ ਇੱਟਾਂ ਲਾਈ ਜਾਂਦੇ ਆ, ਤੇ ਅਸੀਂ ਉਹ ਖਾਲੇ ਨੂੰ ਦੁਬਾਰਾ, ਸਾਡੇ ਕੋਲ ਸ਼ਿਕਾਇਤ ਆਈ ਤਾਂ ਅਸੀਂ ਵੀਡੀਓ ਤੁਸੀਂ ਦੇਖੀ ਵੀ ਹੋਣੀ, ਤਾਂ ਅਸੀਂ ਵਾਪਸ ਉਹਨੂੰ ਠੇਕੇਦਾਰ ਨੂੰ ਵੀ ਅਸੀਂ ਜਿਹੜਾ ਉਹਦਾ ਟੈਂਡਰ ਕੈਂਸਲ ਕਰਕੇ ਦੁਬਾਰਾ ਖਾਲਾ ਉਹ ਬਣੂਗਾ, ਕਿਉਂਕਿ ਜਿਹ 'ਚ ਪਾਣੀ ਚੱਲਣਾ ਉਹ ਤਾਂ ਫਿਰ ਦੋ ਦਿਨ ਨਹੀਂ ਕੱਟਣਾ ਉਹਨੇ। ਸੋ ਇਸ ਕਰਕੇ ਅੱਜ ਗੁਣਵੱਤਾ ਜਿਹੜੀ ਹੈ ਉਹ ਮਿਆਰੀ ਹੋਊਗੀ ਤੇ ਪੰਜ ਸਾਲਾਂ ਦੇ ਮੁਰੰਮਤ ਦਾ ਕਲੌਜ਼ ਵੀ ਉਹਦੇ ਵਿੱਚ ਹੈ, ਠੇਕੇਦਾਰ ਨਹੀਂ ਕਰਨੀ ਹੈ। ਜੇ ਪਹਿਲਾਂ ਹੀ ਵਧੀਆ ਬਣਾ ਦੇ ਤਾਂ ਪੰਜ ਸਾਲ ਮੁਰੰਮਤ ਕਰਨ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ, ਪਹਿਲਾਂ ਹੀ ਵਧੀਆ ਬਣਾ ਦੇ। ਸੋ ਉਹਦਾ ਇਨਕਲੂਡਡ ਹੈ ਉਹਦਾ ਪੈਸਾ ਜਿਹੜਾ ਉਹਦੇ ਵਿੱਚ, ਰਿਪੇਅਰ ਵੀ ਉਸੇ ਨੂੰ ਕਰਨੀ ਪਊਗੀ ਫਿਰ। ਸੋ ਇਹ ਵਰਲਡ ਲੈਵਲ ਦੇ ਜਿਹੜੇ ਗੁਣਵੱਤਾ ਦੇ ਮਾਪਦੰਡ ਨੇ ਉਹਨਾਂ ਨੂੰ ਫੋਲੋ ਕਰਨਗੇ। ਇਹ ਹੁਣ ਤੱਕ ਪੰਜਾਬ ਦੇ ਵਿੱਚ ਕੀਤਾ ਹੋਇਆ ਸਭ ਤੋਂ ਵੱਡਾ ਸੜਕ ਨਿਰਮਾਣ ਹੈ ਜੀ। ਇਸ ਤੋਂ ਪਹਿਲਾਂ ਚੁਤਾਲੀ ਹਜ਼ਾਰ, ਲਗਭਗ ਪੰਤਾਲੀ ਹਜ਼ਾਰ ਹੀ ਹੋ ਗਿਆ, ਚੁਤਾਲੀ ਨੌ ਸੌ ਵੀਹ ਕਿਲੋਮੀਟਰ, ਪੰਤਾਲੀ ਹਜ਼ਾਰ ਕਿਲੋਮੀਟਰ ਦਾ ਸੜਕਾਂ ਦਾ ਕਿਸੇ ਨੇ ਨਕਸ਼ਾ ਨਹੀਂ ਬਣਾਇਆ। ਜੇ ਕੋਈ ਵੈਸੇ ਜਾਂਦਾ ਸੀ, ਐਮ ਐਲ ਏ ਜਾਂਦਾ ਸੀ ਜਾਂ ਮੰਤਰੀ ਜਾਂਦਾ ਸੀ, ਆਹ ਬਣਾ ਦਿਓ ਜੀ ਟੋਟਾ ਜਿਹਾ ਬਣਾ ਦਿਓ ਜੀ ਸਾਡਾ ਟੋਟਾ ਜਿਹਾ, ਦੋ ਕਿਲੋਮੀਟਰ ਦਾ, ਚਾਰ ਕਿਲੋਮੀਟਰ ਦਾ ਬਣ ਜਾਂਦਾ ਸੀ। ਪਰ ਇਸ ਤਰ੍ਹਾਂ ਪੰਜਾਬ ਪੱਧਰ ਤੇ ਕਿਸੇ ਨੇ ਉਲੀਕਿਆ ਨਹੀਂ, ਜਿਹੜਾ ਕਿ ਅਸੀਂ ਨਕਸ਼ਾ ਉਲੀਕ ਕੇ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਲੱਗਾ। ਤੁਹਾਡਾ ਕੋਈ ਸਵਾਲ ਹੋਵੇ ਤਾਂ।
ਬਜਟ ਕਿੰਨਾ ਸੀ ਟੋਟਲ ਦੱਸੋਗੇ ਇੱਕ ਵਾਰੀ, ਤੇ ਮੇਨਟੇਨੈਂਸ ਕਿਵੇਂ ਕੀਤੀ ਜਾਏਗੀ, ਉਹ ਖਰਚਾ ਐਕਸਟਰਾ ਦਿੱਤਾ ਜਾਊਗਾ ਪਹਿਲਾਂ ਹੀ ਜਾਂ ਕਿਵੇਂ ਹੋਏਗਾ?
ਹਾਂਜੀ, ਦੇਖੋ ਪੀ ਡਬਲਿਊ ਡੀ ਦਾ ਜਿਹੜਾ ਹੈਗਾ ਪਲਾਨ ਰੋਡਸ ਅਠਾਈ ਸੌ ਉਨੱਤੀ ਕਿਲੋਮੀਟਰ ਤੇ ਰੂਰਲ ਲਿੰਕ ਰੋਡਸ ਅਠਾਰਾਂ ਹਜ਼ਾਰ ਪੰਜ ਸੌ ਪੰਤਾਲੀ ਕਿਲੋਮੀਟਰ। ਅਠਾਈ ਸੌ ਉਨੱਤੀ ਦਾ ਪੱਚੀ ਸੌ ਇੱਕ ਕਰੋੜ ਬਜਟ ਹੈ, ਅਠਾਰਾਂ ਹਜ਼ਾਰ ਪੰਜ ਸੌ ਪੰਤਾਲੀ ਦਾ ਬਵੰਜਾ ਸੌ ਛੱਬੀ ਕਰੋੜ ਰੁਪਏ। ਸਾਰੇ ਟੈਂਡਰ ਫਲੋਟ ਹੋ ਗਏ, ਤਾਂ ਯਾਨੀ ਕਿ ਸਤੱਤਰ ਸੌ ਸਤਾਈ, ਸੱਤ ਸੱਤ ਦੋ ਸੱਤ, ਸਤੱਤਰ ਸੌ ਸਤਾਈ ਕਰੋੜ ਰੁਪਈਆ ਇਕੱਲਾ ਪੀ ਡਬਲਿਊ ਡੀ ਦਾ ਹੀ।
ਮੰਡੀ ਬੋਰਡ ਦਾ ਬਾਈ ਹਜ਼ਾਰ ਦੋ ਸੌ ਇਕਾਨਵੇਂ, ਛਿਹੱਤਰ ਸੌ ਸਤਾਨਵੇਂ, ਲਗਭਗ ਸਤੱਤਰ ਸੌ ਹੀ ਇਹ ਲਾ ਲਓ। ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕੌਂਸਲ ਤੇ ਨਗਰ ਪੰਚਾਇਤਾਂ ਦਾ ਬਾਰਾਂ ਸੌ ਪਚਵੰਜਾ, ਸੱਤ ਸੌ ਪਚਾਸੀ ਕਰੋੜ, ਸੋਲਾਂ ਹਜ਼ਾਰ ਦੋ ਸੌ ਨੌਂ ਕਰੋੜ ਰੁਪਏ ਟੋਟਲ ਬਜਟ ਹੈ।
ਸੀਐਮ ਸਾਹਿਬ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਸੀ ਕਿ ਆਰਡੀਓ ਫੰਡ ਦੇ ਕਾਫੀ ਦਿੱਕਤ ਆ ਰਹੀ ਹੈ ਸੜਕਾਂ ਨਾ ਬਣਾਉਣ।
ਮਾਨ ਸਾਹਿਬ, ਇੱਕ ਇਹ ਟਾਈਮ ਬਾਉਂਡ ਤੁਸੀਂ ਜਿਹੜਾ ਹੈਗਾ, ਕਿੰਨੇ ਚਿਰ ਚ ਬਣੇਗੀ, ਕਦੋਂ ਹੋਏਗੀ, ਇਹ ਕੀ ਕਦੋਂ ਕਦੋਂ ਸ਼ੁਰੂ ਕੀਤਾ ਜਾਏਗਾ, ਕਦ ਤੱਕ ਕੰਮ ਹੋਊਗਾ?
ਹਾਂਜੀ, ਉਹ ਡਿਪੈਂਡ ਡਿਪੈਂਡ ਕਰਦਾ ਕਿ ਉਹਦੀ ਲੈਂਥ ਕਿੰਨੀ ਹੈ।
ਤੇ
ਟਾਈਮ ਬਾਉਂਡ ਵੀ ਦਿੱਤਾ ਜਾਊਗਾ ਨਾਲ, ਕੁਆਲਿਟੀ ਬਾਉਂਡ ਵੀ ਹੈ ਨਾਲ, ਤੇ ਪੰਜ ਸਾਲ ਦਾ ਉਹਨਾਂ ਦਾ ਮੇਨਟੇਨੈਂਸ ਦਾ ਵੀ ਉਹਦਾ ਵਿੱਚ ਹੈਗਾ, ਇਨਕਲੂਡਡ ਹੈ। ਤੇ ਉਹਨਾਂ ਨੂੰ ਹੀ ਠੇਕੇਦਾਰ ਜਿਹਨੂੰ ਟੈਂਡਰ ਮਿਲੂਗਾ, ਉਹੀ ਉਹਦੀ ਮੇਨਟੇਨੈਂਸ ਕਰੂਗਾ। ਮੈਂ ਚਾਹੁੰਦਾ ਕਿ ਇਹੋ ਜਿਹੀ ਵਧੀਆ ਸੜਕ ਬਣਾ ਦਿੱਤੀ ਜਾਵੇ ਕਿ ਪੰਜ ਸਾਲ ਉਹਦੀ ਮੇਨਟੇਨੈਂਸ ਦੀ ਲੋੜ ਨਾ ਪਵੇ।
ਕਦੋਂ ਸ਼ੁਰੂ ਕਰਨਗੇ ਤੁਹਾਡੇ ਖਿਆਲ, ਕਦੋਂ ਸ਼ੁਰੂ ਹੋਣਗਾ ਇਹ ਕੰਮ?
ਸਾਹਿਬ, ਤੁਸੀਂ
ਮਤਲਬ ਅੱਜ ਜਨਵਰੀ ਤੋਂ, ਦਸੰਬਰ ਤੋਂ?
ਸ਼ੁਰੂ ਹੋ ਚੁੱਕਿਆ ਹੈ। ਸਤਾਰਾਂ ਅਕਤੂਬਰ ਨੂੰ ਤਰਨਤਾਰਨ ਸਾਹਿਬ ਵਿਖੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਉਸ ਦਿਨ ਉਦਘਾਟਨ ਕੀਤਾ ਸੀ। ਸੜਕਾਂ ਬਣ ਰਹੀਆਂ ਨੇ।
ਸਰ, ਜਿਹੜੀ ਇਹ ਚੁਤਾਲੀ ਹਜ਼ਾਰ ਦੋ ਸੌ ਵੀਹ ਕਿਲੋਮੀਟਰ ਦੀ ਸੜਕਾਂ ਨੇ ਸਰ, ਪਹਿਲੇ ਵਾਲੀ ਇਹ ਉੱਨੀ ਹਜ਼ਾਰ ਤਿੰਨ ਸੌ ਇਕੱਤੀ ਹੈ, ਉਹ ਉਹਦੇ
ਹਾਂ, ਇਨਕਲੂਡਡ ਨੇ, ਇਨਕਲੂਡਡ। ਟੋਟਲ ਟੋਟਲ ਚੁਤਾਲੀ ਨੌਂ ਸੌ ਵੀਹ ਬਣ ਜੂ।
ਸੀਐਮ ਸਾਹਿਬ, ਕਿਹਾ ਗਿਆ ਕਿ ਲੋਕ ਜਿਹੜੇ ਕੁਆਲਿਟੀ ਦੇ ਉੱਤੇ ਧਿਆਨ ਦੇਣ, ਤਾਂ ਲੋਕ ਕਿੱਥੇ ਕੰਪਲੇਂਟ ਕਰਨਗੇ ਜੇਕਰ ਉਹਨਾਂ ਨੂੰ ਸੜਕ ਦੀ ਕੁਆਲਿਟੀ ਚੰਗੀ ਨਹੀਂ?
ਇਸ ਵਕਤ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਲੋਕਾਂ ਨੂੰ ਕੰਪਲੇਂਟ ਵਾਸਤੇ ਕੋਈ ਆਫਿਸ ਚਾਹੀਦਾ? ਹਰ ਰੋਜ਼ ਤਾਂ ਕੰਪਲੇਂਟਾਂ ਆਉਂਦੀਆਂ। ਹਰ ਕੋਈ ਹਰ ਕੋਈ ਬੰਦਾ ਵੀਡੀਓ ਬਣਾ ਕੇ ਕਹਿੰਦਾ, ਦੇਖ ਲਓ ਜੀ, ਸੜਕ ਮਾੜੀ ਬਣ ਰਹੀ ਹੈ। ਮੈਂ ਕਹਿੰਦਾ ਵੀਡੀਓ ਹੀ ਪਾ ਦਿਓ, ਅਸੀਂ ਆਪ ਉਹ ਵੀ ਚੈੱਕ ਕਰ ਲਾਂਗੇ।
ਆਰਡੀਐਫ ਫੰਡ ਸਾਹਿਬ ਰੁਕਿਆ ਹੋਇਆ ਸੀ, ਉਸ ਦੇ ਨਾਲ ਕਿਹਾ ਜਾ ਰਿਹਾ ਸੀ ਪਹਿਲਾਂ ਸੜਕਾਂ ਤਿਆਰ ਕੀਤੀਆਂ ਜਾਣਗੀਆਂ। ਕੋਈ ਕੇਂਦਰ ਵੱਲੋਂ ਫੰਡ ਆਇਆ ਜਾਂ ਪੰਜਾਬ ਸਰਕਾਰ ਆਪਣੇ ਲੈਵਲ ਤੇ ਪੂਰਾ ਖਰਚ ਕਰ ਰਹੀ ਹੈ?
ਪੰਜਾਬ ਸਰਕਾਰ ਆਪਦੇ ਲੈਵਲ ਤੇ ਕਰ ਰਹੀ ਹੈ, ਆਰਡੀਐਫ 'ਚੋਂ ਕੋਈ ਪੈਸਾ ਨਹੀਂ ਹੈ।
सीएम साहब, सोलह सौ करोड़ जो प्रधानमंत्री ने ऐलान किया था बाढ़ राहत पैकेज का, उसको लेकर अलग अलग स्टेट में शिवराज सिंह चौहान आए थे, उन्होंने कहा चार सौ अस्सी करोड़ हमने दे दिए। रवनीत बिट्टू कह रहे हैं आठ सौ करोड़ दे दिए। कार्यकारी जो प्रेसिडेंट हैं पंजाब बीजेपी के, वो कह रहे हैं पूरे सोलह सौ करोड़। तो आप
ਦੇਖੋ, ਕੋਈ ਕਹਿੰਦਾ ਚਾਰ ਸੌ ਅੱਸੀ ਕਰੋੜ ਦੇਤੇ, ਕੋਈ ਕਹਿੰਦਾ ਅੱਠ ਸੌ ਦੇਤੇ, ਕੋਈ ਕਹਿੰਦਾ ਚਾਰ ਸੌ ਗਿਆਰਾਂ ਦੇਤੇ। ਝੂਠ ਬੋਲਣ ਤੋਂ ਪਹਿਲਾਂ ਸਲਾਹ ਹੀ ਕਰ ਲਿਆ ਕਰਨੇ।
कितना पैसा आया सर आप क्या
ਇੱਕ ਰੁਪਈਆ ਵੀ ਨਹੀਂ ਆਇਆ ਜੀ ਸੋਲਾਂ ਸੌ ਕਰੋੜ ਚੋਂ ਸਪੈਸ਼ਲ ਪੈਕੇਜ। ਹਾਂ, ਤੁਸੀਂ ਕਹਿ ਦੋ ਜੋ ਜੇ अगर बाढ़ ना आती तो भी वो पैसे आने थे, वो सेंटर हर स्टेट को जारी करता है। अगर उसको कहोगे इसको इंक्लूड कर लो, फिर तो सोलह सौ भी आ गया होगा फिर तो।
और सर, आरडीएफ और जो जीएसटी का पैसा रुका हुआ था जो आप लंबे
ਕੋਈ ਪੈਸਾ ਨਹੀਂ ਆਇਆ ਜੀ ਉਸ ਪੈਸੇ।
ਸਰ, ਤੁਸੀਂ ਤੁਹਾਡੀ ਸਰ ਰੇਲਵੇ ਆਪਣਾ ਸੌਰੀ ਪੀਐਮ ਫਲਾਈਂਗ ਸਕੁਐਡ ਬਣੀ ਸਰ ਰੋਡ ਚੈੱਕ ਕਰਨ ਲਈ। ਸਰ, ਹਾਲੇ ਤੱਕ ਕੀ ਕਾਰਵਾਈ ਹੋਈ ਸਰ? ਕਿੰਨੇ ਠੇਕੇਦਾਰ ਸਸਪੈਂਡ ਸਰ, ਕੀ?
ਦੋ ਤਿੰਨ ਦੋ ਤਿੰਨ ਜਗ੍ਹਾ ਤੋਂ ਸਾਨੂੰ ਸ਼ਿਕਾਇਤ ਆਈ ਸੀਗੀ, ਜਿਹਤੇ ਇਮੀਡੀਏਟਲੀ ਐਕਸ਼ਨ ਲਿਆ ਗਿਆ। ਸੰਗਰੂਰ ਤੇ ਭਵਾਨੀਗੜ੍ਹ ਦੀਆਂ ਇੱਕ ਦੋ ਸੜਕਾਂ ਸੀਗੀਆਂ, ਇੱਕ ਮਾਨਸਾ ਦੇ ਨੇੜੇ ਸੜਕ ਸੀਗੀ, ਤੇ ਉਹ ਠੇਕੇਦਾਰ ਦਾ ਟੈਂਡਰ ਜਿਹੜਾ ਉਹ ਕੈਂਸਲ ਕੀਤਾ ਗਿਆ, ਕੁਆਲਿਟੀ ਮਾੜੀ ਸੀ ਤੇ ਨਵੇਂ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ। ਤੇ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ। ਇਹਦੇ ਨਾਲ ਮੈਸੇਜ ਇਹ ਵੀ ਜਾਂਦਾ ਕਿ ਅਸੀਂ ਕੁਆਲਿਟੀ ਵਾਲੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰਨਾ ਕਿਸੇ ਵਕਤ ਦਾ।